ਇਨਾਂ ਨੂੰ ਵੇਖ ਕੇ ਅਸੀਂ ਸਿੱਖਣਾ ਸੀ ਜਿਹੜੇ ਚਾਰ-ਚਾਰ ਵਾਰੀ ਜਿੱਤ ਕੇ ਆਏ ਆ ਇਸ ਹਾਊਸ ਦੇ ਵਿੱਚ ਜਿਨ੍ਹਾਂ ਨੂੰ ਵੇਖ ਕੇ ਅਸੀਂ ਕੁਝ ਸਿੱਖਣਾ ਸੀ ਜਿਨ੍ਹਾਂ ਨੇ ਸਾਡੇ ਨਵੇਂ ਨਹੀਂ ਕੁਝ ਕਰਕੇ ਵਿਖਾਉਣਾ ਸੀ ਅੱਜ ਜੇ ਕੁਰਸੀਆਂ ਤੇ ਬੈਠੇ ਹੁੰਦੇ ਪੰਜਾਬ ਦੇ ਲੋਕ ਵੇਖਦੇ ਜੇ ਬਹਿਸ ਕਰਨੀ ਆ ਕਿਸੇ ਕਿਸੇ ਮੁੱਦੇ ਤੇ ਬਾਸ ਕਰ ਲੈਣ ਜਵਾਬ ਦੇ ਦੇਣ ਇਹਨਾਂ ਨੂੰ ਤੁਸੀਂ ਸਮਾਂ ਦਿੱਤਾ ਤੇ ਆਪਣੀ ਬਹਿਤ ਦੇ ਵਿੱਚ ਕੱਲੀ ਕੱਲੀ ਗੱਲ ਦਾ ਜਵਾਬ ਦੇ ਦੇਣ ਮੈਂ ਦੋ ਗੱਲਾਂ ਕਰਕੇ ਸ਼ੁਰੂਆਤ ਕਰਦਾ ਸਪੀਕਰ ਸਾਹਿਬ ਤੂਫਾਨਾਂ ਵਿੱਚ ਕਿਸ਼ਤੀ ਕਿਨਾਰੇ ਲਾਵਾਂਗੇ ਰੜਕੇ ਤੂਫਾਨਾਂ ਵਿੱਚ ਕਿਸ਼ਤੀ ਕਿਨਾਰੇ ਲਾਵਾਂਗੇ ਰੜਕੇ ਦਾਸ ਹੋਏ ਪੰਜਾਬ ਨੂੰ ਰੰਗਲਾ ਬਣਾਵਾਂਗੇ ਰੜਕੇ ਜੋ ਕਿਹਾ ਸਭ ਕਰਕੇ ਵਿਖਾਵਾਂਗੇ ਰਲ ਕੇ ਭਾਵੇਂ ਗੱਲ-ਗੱਲ ਤੇ ੱੱਕਾ ਕੇਂਦਰ ਕਰਦਾ ਸਾਡੇ ਨਾਲ ਇਸ ਪੰਜਾਬ ਨੂੰ ਮੋਹਰੀ ਬਣਾਵਾਂਗੇ ਰਲ ਕੇ ਸਭ ਕਹਿਣ ਦਾ ਮਤਲਬ ਕਿ 2 ਸਾਲਾਂ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾੜੀਆ ਨੇ ਜੋ ਕਿਹਾ ਕਰਕੇ ਵਿਖਾਇਆ ਅੱਜ ਇਹਨਾਂ ਨੂੰ ਬੈਠਣ ਦਾ ਸਮਾਂ ਕਿਉਂ ਨਹੀਂ ਕਿਉਂਕਿ ਸੁਣ ਕੇ ਰਾਜੀ ਨਹੀਂ ਆਪਦੀਆ ਸਰਕਾਰਾਂ ਕਿੰਨੇ ਵਾਰੀ ਬਣਾਈਆਂ ਤੇ ਬੈਠ ਕੇ ਇੱਕ ਇੱਕ ਗੱਲ ਦਾ ਜਵਾਬ ਦੇ ਦੇ ਜੋ 2 ਸਾਲਾਂ ਦੇ ਵਿੱਚ ਕਰਿਆ ਸਾਡੀ ਸਰਕਾਰ ਨੇ ਨਾਰਾ ਦਿੱਤਾ ਸੀ ਕਿ ਸਿਹਤ ਤੇ ਸਿੱਖਿਆ ਕਿ ਪੰਜਾਬ ਦੇ ਲੋਕਾਂ ਨੂੰ ਵਧੀਆ ਸੇਵਾ ਸੂਤਾ ਮਿਲਣਗੀਆਂ ਪੰਜਾਬ ਦੇ ਲੋਕਾਂ ਨੂੰ ਵਧੀਆ ਸਿੱਖਿਆ ਮਿਲੂਗੀ 2 ਸਾਲਾਂ ਦੇ ਵਿੱਚ ਮੈਂ ਕਹਿ ਸਕਦਾ ਕਿ ਸਾਡੇ ਅੱਜ ਦੇ ਦਿਨ 829 ਆਮ ਆਦਮੀ ਕਲੀਨਿਕ ਚੱਲ ਰਹੇ ਨੇ ਜਿਹਦਾ ਸਿਹਰਾ ਮੁੱਖ ਮੰਤਰੀ ਸਾਹਿਬ ਤੇ ਸਰਕਾਰ ਨੂੰ ਜਾਂਦਾ ਇੱਥੇ ਹੀ ਨੀਗਾ ਇਹਨਾਂ ਆਮ ਆਦਮੀ ਕਲੀਨਿਕਾਂ ਦੇ ਵਿੱਚ 450 ਕਰੋੜ ਦੀਆਂ ਦਵਾਈਆਂ ਮੁਕਤ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਗਈਆਂ ਜਿਹੜਾ ਪੂਰੇ ਪੰਜਾਬ ਸੀ ਐਸ ਦੀ ਬਸ ਜੀ ਇੱਥੇ 70 ਕਰੋੜ ਰੁਪਏ ਦੇ ਟੈਕਸ ਮੁਫਤ ਕੀਤੇ ਗਏ ਨੇ ਇਹ ਟੈਸੋ ਗਰੀਬ ਲੋਕਾਂ ਦੇ ਕੀਤੇ ਗਏ ਨੇ ਜੋ ਟੈਸ ਕਰੋੜ ਤੋਂ ਪੈਸੇ ਮੇਡਾ ਬਾਗੇ ਰਹਿ ਜਾਂਦੇ ਸੀ ਉਹਨਾਂ ਦਾ ਟੈਸ 70 ਕਰੋੜ ਰੁਪਇਆ ਕਰਕੇ ਕੀਤੇ ਗਏ ਇਹ ਤੋਂ ਇਲਾਵਾ ਮੈਂ ਮੁੱਖ ਮੰਤਰੀ ਸਾਹਿਬ ਤੇ ਸਰਕਾਰ ਦਾ ਧੰਨਵਾਦ ਕਰਦਾ ਕਿ ਜੋਗਾ ਕਲਾਸਾਂ ਸ਼ੁਰੂ ਕੀਤੀਆਂ ਗਈਆਂ ਜਿਨ੍ਹਾਂ ਦੀਨ 300 ਪ੍ਰਮਾਣਿਤ ਜੋਗਾ ਟੀਚਰ ਭਰਤੀ ਕੀਤੇ ਗਏ ਜਿੱਥੇ ਰਜਾਨਾ 1500 ਜੋਗਾ ਕਲਾਸਾਂ ਲੱਗਦੀਆਂ ਨੇ ਸੋ ਮੈਂ ਇਹਨਾਂ ਤੋਂ ਇੱਥੇ ਨਹੀਂਗਾ ਦੂਜਾ ਮੈਂ ਕੀਣਾ ਚਾਹਣਾ ਸਪੀਕਰ ਸਾਹਿਬ ਕਿ ਸਾਡਾ ਅੱਜ ਜਿਹੜਾ ਕੌਮੀ ਸਿਹਤ ਮਿਸ਼ਨ ਦਾ ਪਾਕਿਸਤਾਨ ਰੋਡ ਪੀਆ ਰੋਕ ਲਿਆ ਸੈਂਟਰ ਨੇ ਕਿਉਂ ਰੋਕਿਆ ਕਿ ਮੁੱਖ ਮੰਤਰੀ ਸਾਹਿਬ ਨੇ ਆਵਾਦਮੀ ਕਲੀਨਿਕ ਕਿਉਂ ਖੋੜਦੇ ਗਰੀਬ ਲੋਕਾਂ ਵਾਸਤੇ ਦਵਾਈਆਂ ਕਿਉਂ ਦਿੱਤੀਆਂ ਮੈਂ ਕੀਣਾ ਚਾਹਣਾ ਰੋਜ਼ ਗਵਰਨਰ ਨੇ ਕੋਲੇ ਜਾਂਦੇ ਨੇ ਤੇ ਜਦੋਂ ਗਵਰਨਰ ਸਾਹਿਬ ਭਾਸ਼ਣ ਦਿੰਦਾ ਫਿਰ ਸੁਣਦੇ ਨਹੀਂ ਗਵਰਨਰ ਕੋਲੇ ਕਦੇ ਗਏ ਹੋ ਬਾਜਵਾ ਸਾਹਿਬ ਇਧਰ ਅੱਖ ਚੱਕ ਪਾ ਕੇ ਗੱਲ ਕਰੋ ਕਦੇ ਪੰਜਾਬ ਦੀਆਂ ਮੰਗਾਂ ਲਈ ਗਏ ਹੋ ਕਿ ਸਾਡਾ ਰੂਰ ਡਿਵੈਲਪਮੈਂਟ ਫੰਡ ਰੋਕ ਲਿਆ ਤੁਸੀਂ ਸਾਨੂੰ ਰੂਰ ਡਿਵੈਲਪਮੈਂਟ ਫੰਡ ਦਵਾ ਦਿਓ ਸਾਡੇ ਕੌਮੀ ਸਿਹਤ ਵਿਸ਼ਣ ਦਾ 800 ਕਰੋੜ ਰੁਪਈਆ ਰੋਕ ਲਿਆ ਕਦੇ ਉਸ ਵਾਰ ਤੇ ਹੀ ਗਏ ਹੋਣ ਦੱਸ ਦੇਣਾ ਇਸ ਤੋਂ ਇਲਾਵਾ ਮੈਂ ਦੂਜੀ ਬੇਨਤੀ ਕਰਦਾ ਕਹਿੰਦੀ ਸੀ ਉਸ ਦਿਨ ਬ੍ਰੋਤੀ ਤੇ ਕਹਿੰਦੀ ਸੀ ਆਪਰੇਸ਼ਨ ਲੋਟਸ ਹੈਡਿੰਗਾ ਇਹ ਐਵੇਂ ਗੱਲਾਂ ਕਰਦੇ ਨੇ ਤੇ ਹੁਣ ਜਿਹੜੇ ਰੌਲਾ ਪਾਈ ਜਾਂਦੇ ਨੇ તાਜਾ-ਤਾਜਾ ਆਪਰੇਸ਼ਨ ਲੋਟਸ ਆਮ ਆਚਰਜ ਹੋ ਕੇ ਹਟਿਆ ਹੁਣ 10 ਦਿਨ ਹੋਇਆ ਕਿ ਨਹੀਂ ਐ ਇਹਨਾਂ ਦੇ 6 ਮੈਂਬਰ ਛਲੇ ਅਸਭਾ ਸਭਾ ਦੇ ਖਰੀਦ ਸਰਕਾਰ ਟਿਕੂ ਟਿਕੂ ਕਰਦੀ ਆ ਤੇ ਹੁਣ ਕਦੇ ਬੋਲੇ ਨਹੀਂ ਜਦੋਂ ਅਸੀਂ ਕਹਿੰਦੇ ਜੇ ਪੇਸ਼ਨ ਲੋਟ ਸਾ ਉਸ ਵੇਲੇ ਕੀ ਗੱਲ ਕਰਦੇ ਸੀ ਦੂਜੀ ਵਾਰ ਗੱਲ ਕਰਦਾ ਸਪੀਕਰ ਸਾਹਿਬ ਸਿੱਖਿਆ ਕ੍ਰਾਂਤੀ ਦੀ ਸਿੱਖਿਆ ਕ੍ਰਾਂਤੀ ਦੇ ਵਿੱਚ ਅਸੀਂ ਹੈਰਾਨ ਆ ਕਿੰਨੀਆਂ ਸਰਕਾਰਾਂ ਰਹੀਆਂ ਨੇ ਤੇ ਮੈਂ ਹੈਰਾਨ ਆ ਕੇ ਇਹਨਾਂ ਦੇ ਦਰਾਂ ਇਸ ਕੋੜਾ ਸਕੂਲ ਸੀ ਜਿੰਨਾਂ ਦੀ ਚਾਰ ਦਿਵਾਰੀ ਨਹੀਂ ਸੀਗੀ ਵਤਨਵਾਰ ਕਰਦਾ ਮੁੱਖ ਮੰਤਰੀ ਸਾਹਿਬ ਦਾ ਕਿ ਇਹਨਾਂ ਨੇ ਕਨੇ 1492 ਸਕੂਲਾਂ ਦੀ ਚਾਰ ਦਿਵਾਰੀ ਵਾਸਤੇ ਪੈਸੇ ਨਹੀਂ ਦਿੱਤੇ ਇਹਨਾਂ ਨੇ ਸਾਡੇ ਵਾਸਤੇ ਜਿਹੜਿਆ 7082 7082 ਸਕੂਲਾਂ ਦੀਆਂ ਚਾਰ ਦਿਵਾਰੀਆਂ ਵਾਸਤੇ ਕਰੋੜਾਂ ਰੁਪਈਆ ਫੰਡ ਦਿੱਤਾ ਤੇ ਜਿਹੜੇ 70 ਸਾਲ ਦੇ ਲੱਗੇ ਸੀ ਸਕੂਲ ਦੀ ਚਾਰ ਦਿਵਾਰੀ ਨਹੀਂ ਬਣਾ ਸਕੇ ਇਸ ਤੋਂ ਲਾਵਾ ਮੈਂ ਕਹਿੰਦਾ ਚੁਣਾਗਾ ਕਿ ਜਿਹੜੇ ਅਧਿਆਪਕ ਨੇ ਜਿਹੜੇ ਕੱਚੇ ਦੇ ਅਕ ਸੀਗੇ ਜਿਨ੍ਹਾਂ ਨੂੰ ਬਾਰ-ਬਾਰ ਲਾਰੇ ਲਾਏ ਗਏ ਜੋ ਤੂਰ ਮੁਤਾਬਕ ਤਲਵਾਰ ਕਾ ਦਾ ਮਾ ਮੁੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ ਇੱਕ ਕਮੇਟੀ ਬਣਾ ਕੇ ਕਾਨੂੰਨੀ ਅੜਚਨਾ ਨੂੰ ਦੂਰ ਕਰਦੇ ਹੋਏ 95 12316 12316 ਅਧਿਆਪਕ ਜੋ 10 ਸਾਲ ਤੋਂ ਕੰਮ ਕਰਦੇ ਸੀਗੇ ਉਹਨਾਂ ਨੂੰ ਪੱਕਾ ਕੀਤਾ ਗਿਆ ਉਹਨਾਂ ਨੂੰ ਰੈਗੂਲਰ ਕਰਨ ਵਾਸਤੇ ਕਾਨੂੰਨੀ ਜੋ ਅੜਚਨਾ ਸੀਗੀਆਂ ਉਹ ਦੂਰ ਕੀਤੀਆਂ ਗਈਆਂ ਇਸ ਤੋਂ ਇਲਾਵਾ ਮੈਂ ਕਹਿ ਸਕਦਾ ਕਿ ਪਹਿਲੀ ਵਾਰ ਹੋਇਆ ਕਿ 12126 ਸਕੂਲਾਂ ਦੇ ਵਿੱਚ ਇੰਟਰਨੈਟ ਦੀ ਸਹੂਲਤ ਦਿੱਤੀ ਗਈ ਇਸ ਤੋਂ ਇਲਾਵਾ ਦੇ 114369 ਸਕੂਲਾਂ ਦੇ ਵਿੱਚ 4369 ਸਕੂਲਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਬਾਥਰੂਮ ਨਹੀਂ ਸੀ ਟਾਇਲਟ ਨਹੀਂ ਸੀਗੇ 4369 ਸਕੂਲਾਂ ਦੇ ਵਿੱਚ ਬਾਥਰੂਮ ਤੇ ਟਾਇਲਟ ਦਾ ਪ੍ਰਬੰਧ ਕੀਤਾ ਗਿਆ ਜੋ ਇਹ ਬਾਥਰੂਮ ਤੇ ਟਾਇਲਟ ਤੋਂ ਵਾਂਝੇ ਸੀਗੇ ਇੱਥੇ ਹੀ ਬਸ ਜੀ ਮਤਨਵਾਰ ਕੱਤਾ ਸਿੱਖਿਆ ਮੰਤਰੀ ਸਾਹਿਬ ਦਾ ਤੇ ਸੀਐਮ ਸਾਹਿਬ ਦਾ ਜਿਨ੍ਹਾਂ ਦੇ ਯਤਨਾਂ ਦੇ ਸਦਕਾ ਅੱਜ ਸਾਡੇ ਪ੍ਰਾਇਮਰੀ ਕਲਾਸਾਂ ਦੇ ਵਿੱਚ 17% ਜੋ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਸੀ 17% ਉਤਰੋ ਛੱਡ ਕੇ ਸਰਕਾਰੀ ਸਕੂਲਾਂ ਚਾਏ ਨੇ ਜਿਨ੍ਹਾਂ ਨੇ ਸਰਕਾਰੀ ਸਕੂਲਾਂ ਤੇ ਵਿਸ਼ਵਾਸ ਪ੍ਰਗਟ ਕੀਤਾ ਕਿ ਨਾ ਸਕੂਲਾਂ ਦੇ ਵਿੱਚੋਂ ਟੀਚਰਾਂ ਫਰਨੀਚਰਾਂ ਸਾਰਾ ਸਭ ਜਿਹੜਾ ਸਾਜੋ ਸਵਾਨ ਹੈ ਇਸ ਕਰਕੇ 17% ਜਿਹੜਾ ਦਾਖਲੇ ਦੇ ਵਿੱਚ ਵਾਧਾ ਹੋਇਆਗਾ ਇੱਥੇ ਵਾਸ ਨਹੀਂ ਗਏ ਧੰਨਵਾਦ ਕਰਦੇ ਆ ਮੁੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ 25 ਨਵੀਆਂ ਆਈਟੀਆਈਆਂ 25 ਨਵੀਆਂ ਟੈਕਨੀਕਲ ਤਕਨੀਕੀ ਸਿੱਖਿਆ ਸੰਸਥਾਨਾਂ ਖੋਲ੍ਹੀਆਂ ਨੇ ਜਿਨ੍ਹਾਂ ਨੇ ਆਤੀਆ ਅਜੇ ਕਈ ਵੀਰ ਜਿਹੜੇ ਕੱਚੇ ਨੇ ਪੱਕੇ ਕਰਨ ਵਾਲੇ ਵਿਧਾਇਕ ਪਰ ਉਹਨਾਂ ਦੇ ਵਿਚਾਰੇ ਕਾਨੂੰਨੀ ਅੜਚਨਾ ਨੇ ਮੁੱਖ ਮੰਤਰੀ ਸਾਹਿਬ ਦਿਨ ਰਾਤ ਲੱਗੇ ਰਹਿੰਦੇ ਨੇ ਕਿ ਉਹਨਾਂ ਨੂੰ ਪੱਕਾ ਕਿਵੇਂ ਕੀਤਾ ਜਾਵੇ ਜਿਹੜੀਆਂ ਕਾਨੂੰਨੀ ਅੜਚਨਾ ਦੂਰ ਕਰਕੇ ਜਿਹੜੇ ਸਾਥੀ ਵਿਧਾਇਕਾ ਜੋ ਛਰਤਾ ਪੂਰੀਆਂ ਕਰਨਗੇ ਉਹਨਾਂ ਨੂੰ ਵੀ ਪੱਕਾ ਕੀਤਾ ਜਾਊਗਾ ਮਾਰ ਸਾਹਿਬ ਤੇ ਪੰਜਾਬ ਸਰਕਾਰ ਨੇ ਵਾਦਾ ਕੀਤਾ ਅੱਜ ਤੇ ਆਪਕ ਨੂੰ ਕੱਚਾ ਤੇ ਹੱਕ ਕਹਿਣ ਦੀ ਲੋੜ ਨਹੀਂ ਪਊਗੀ ਕਾਨੂੰਨੀ ਅੜਚਨਾ ਕਰਕੇ ਜਿੱਥੇ ਪਹਿਲਾਂ 12316 ਅਧਕ ਪੱਕੇ ਕੀਤੇ ਆਉਣ ਵਾਲੇ ਸਮੇਂ ਚ ਜੋ ਕਾਨੂੰਨੀ ਅਰਚਨਾ ਨੇ ਉਹ ਵੀ ਦੂਰ ਕੀਤੀਆਂ ਜਾਣਗੀਆਂ ਇੱਥੇ ਹੀ ਗੱਲ ਨਹੀਂ ਕੀ ਮੈਂ ਦੂਜੀ ਗੱਲ ਕਰਦਾਗਾ ਨਹਿਰੀ ਪਾਣੀ ਦੀ ਸਾਡਾ ਇਲਾਕਾ ਖਾਸ ਕਰਕੇ ਮਾਨਸਾ ਸਰਦੂਲਗੜ ਇਲਾਕਾ ਜਿਹੜਾ ਤੇਲਾ ਤੇ ਪੈਂਦਾਗਾ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਸਾਡੇ ਗੱਲ ਸੌਣਕ ਮੰਤਰੀ ਸਾਹਿਬਾਨਾ ਦਾ ਜਿਨ੍ਹਾਂ ਨੇ ਵੱਡੇ ਪੱਦਰ ਤੇ ਕਿਹਾ ਕਿ ਹਰ ਇੱਕ ਖੇਤ ਦੇ ਵਿੱਚ ਨਹਿਰੀ ਪਾਣੀ ਜਾਊਗਾ ਤੇ ਉਸ ਵਾਰ ਤੇ ਕੀਤਾ ਕੀ ਅੱਜ ਤੁਸੀਂ ਜਾ ਕੇ ਦੇਖੋਗੇ ਹਰ ਪਾਸੇ ਖਾਰ ਪੱਕੇ ਹੋਈ ਜਾਂਦੇ ਨੇ ਸੂਏ ਪੱਕੇ ਹੋਈ ਜਾਂਦੇ ਨੇ ਮੈਂ ਤੁਹਾਨੂੰ ਦੱਸਦਾਗਾ ਕਿ 400 ਕਿਲੋਮੀਟਰ ਦੀਆਂ ਨਹਿਰਾਂ ਜਿਹੜੀਆਂ ਬੰਦ ਪਿਆਸੀ ਮੁੱਖ ਮੰਤਰੀ ਸਾਹਿਬ ਦੇ ਯਤਨਾਂ ਦੇ ਨਾਲ ਉਹ ਨਹਿਰਾਂ ਨੂੰ ਕਾਟਸ਼ੀਲ ਕੀਤਾ ਗਿਆ ਚਾਲੂ ਕੀਤਾ ਗਿਆ ਇਸ ਤੋਂ ਇਲਾਵਾ 14000 ਕੋ 14100 ਸੂਏ ਜੋ ਪਿਛਲੇ 30 ਸਾਲਾਂ ਤੋਂ ਸੁੱਕੇ ਪੈਸੀ ਉਹਨਾਂ ਨੂੰ ਦੁਬਾਰਾ ਪੱਕਾ ਕੀਤਾ ਗਿਆ ਪੱਕੇ ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਗਈ 10875 ਭਾਈ ਚੜ ਕੇ ਥਾੜੇ ਜੋ ਪਲਾਟੀ ਖਾਲੇ ਬਣਦੇ ਨੇਗੇ ਪਰਾਤੀ ਖਾਲਿਆਂ ਨੂੰ ਸਰਕਾਰੀ ਖਾਲਿਆਂ ਦੇ ਵਿੱਚ ਤਬਦੀਲ ਕਰਵਾਉਣ ਦੇ ਦੋ ਸਾਲਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਯਤਨ ਕੀਤੇ ਇਸ ਤੋਂ ਇਲਾਵਾ ਮੇਰੇ ਆਪ ਦੇ ਇਲਾਕੇ ਦੇ ਵਿੱਚ ਭਾਖੜਾ ਨਹਿਰ ਨਗਦੀ ਆ ਜਿਹੜਾ ਟਹਾਣਾ ਹੈਡ ਬਣਦਾਗਾ ਉੱਥੋਂ ਸਾਨੂੰ 400 ਕਿਊਸਕ ਪਾਣੀ ਮਿਲਦਾ ਸੀ ਜਿਹੜੇ ਅੱਜ ਨਾਰੇ ਮਾਰੀ ਜਾਂਦੇ ਆ ਇਹਨਾਂ ਨੂੰ ਤਾਂ ਹੀ ਨਹੀਂ ਪਤਾ ਸਾਡਾ ਹਰਿਆਣਾ 400 ਕਿਊਸਕ ਪਾਣੀ ਲਈ ਜਾਂਦਾ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਕਿ ਪੰਜਾਬ ਦਾ ਪਾਣੀ ਆ ਤਹਾਣੇ ਹਿੱਟ ਤੋਂ ਛੱਡਿਆ ਨਹੀਂ ਜਾ ਰਿਹਾ ਅੱਜ 400 ਕਿਊਸਕ ਪਾੜੇ ਮੁੱਖ ਮੰਤਰੀ ਸਾਹਿਬ ਦੇ ਯਤਨਾਂ ਨਾਲ ਤਹਾਣੇ ਹਿੱਟ ਤੋਂ ਪੰਜਾਬ ਨੂੰ ਮਿਲਿਆ ਜਿਹੜਾ ਸਾਡੇ ਸਰਦੂਲਗੜ ਦੇ ਇਲਾਕੇ ਦੇ ਵਿੱਚ ਪਾਣੀ ਆਇਆਗਾ ਇਸ ਤੋਂ ਇਲਾਵਾ ਅੱਜ ਮੈਂ ਕਹਿੰਦਾ ਮੈਂ ਬਾਜਵਾ ਸਾਹਿਬ ਖੜੇ ਨੇ ਬੜਿੰਗ ਸਾਹਿਬ ਖੜੇ ਨੇ ਜੇ ਇਹਨਾਂ ਨੇ 2 ਸਾਲ ਦੇ ਕੰਮ ਮੇਰੇ ਨਾਲ ਸੰਦੂਰੜ ਹਲਕੇ 'ਚ ਆ ਜਾਣ ਇਹਨਾਂ ਨੂੰ ਬਣਦੀਆਂ ਲਹਿਰਾਂ ਵਿਖਾ ਦਾਂਗੇ ਇਹਨਾਂ ਨੂੰ ਬਣਦੇ ਸੂਏ ਵਿਖਾ ਦਾਂਗੇ ਇਹਨਾਂ ਨੂੰ ਬਣਦੇ ਖਾਰੇ ਵਿਖਾ ਦਾਂਗੇ ਇਹਨਾਂ ਨੂੰ ਬਣਦੇ ਵਾਟਰਬਾਕਸ ਵਿਖਾ ਦਾਂਗੇ ਇਹਨਾਂ ਨੂੰ ਦਿਖਾ ਦਾਂਗੇ ਕਿਵੇਂ ਸਕੂਲਾਂ ਦੀਆਂ ਚਾਰ ਦਿਵਾਰੀਆਂ ਪੱਕੀਆਂ ਹੋ ਰਗੀਆਂ ਨੇ ਤੇ ਅੱਜ ਭਾਵੇਂ ਸੈਂਟਰ ਨੇ ਸਾਡਾ 12000 ਕਰੋੜ ਰੁਪਇਆ ਰੋਕ ਰੱਖਿਆ ਬਾਜਵਾ ਸਾਹਿਬ ਇੱਧਰ ਸਾਡੇ ਨਾਲ ਗੱਲ ਕਰੋ ਸਾਡਾ 12000 ਕਰੋੜ ਰੋਕ ਰੱਖਿਆ ਆਜੋ ਰਲ ਕੇ ਤੋ ਸੇ ਗਵਰਨਰ ਕੋਲੇ ਚਾਹ ਪਕੌੜੇ ਖਾਣ ਜਾਂ ਲਿਓ ਕਦੇ 12000 ਕਰੋੜ ਮੰਗਣ ਵੀ ਵਗ ਜਾ ਕਰੋ ਸਾਡਾ ਜਿਹੜਾ ਆਰਡੀਫ ਰੋਕ ਲਿਆ ਸਿਹਤ ਪੰਮੀ ਸਿਹਤ ਮਿਸ਼ਰ ਦੇ ਠੰਡ ਰੋਕਲੇ ਇਸ ਤੋਂ ਇਲਾਵਾ ਬਿਜਲੀ ਦੇ ਵੱਡੇ ਖਰਚੇ ਸਾਡੇ ਦੇ ਪਾਏ ਜਾ ਰਹੇ ਨੇ ਕਦੇ ਪੰਜਾਬ ਦੇ ਹਿੱਤਾਂ ਲਈ ਇਹਨਾਂ ਨੇ ਗੱਲ ਨਹੀਂ ਕੀਤੀ ਇੱਕੋ ਹੀ ਗੱਲ ਕਰਦੇ ਨੇ ਆ ਕਿਥੋਂ ਆ ਗਏ ਕਿਹੋ ਜਿਹਾ ਆ ਗਏ ਇਹ ਉਹ ਆਇਆ ਜਿਹੜਾ ਤੁਹਾਡੇ ਨਾਲ ਲੋਟ ਨਹੀਂ ਗੱਲ ਵਾਕਿਆ ਆਇਆ ਤੁਹਾਨੂੰ ਤਾਂ ਆਏ ਸੀਗਾ ਸਾਡੇ ਧੀਆ ਪੁੱਤ ਆਇਆ ਕਰਨਗੇ ਤੁਹਾਨੂੰ ਤਾਂ ਆਏ ਸੀਗਾ ਸਾਡੇ ਪੁੱਤ ਆਇਆ ਕਰਨਗੇ ਸਾਡੇ ਭਾਣ ਜੀਆਂ ਭਾਣ ਦੇ ਆਇਆ ਕਰਨਗੇ ਜਿਨ੍ਹਾਂ ਨੂੰ ਤੁਸੀਂ ਦਰੀਆਂ ਵਿਚੌੜ ਤੇ ਰੱਖਦੇ ਸੀ ਨਾਰੇ ਲਵਾਉਣ ਤੇ ਰੱਖਦੇ ਸੀ ਰੈਮੀਆਂ ਤੇ ਨਿਜਾੜ ਤੇ ਰੱਖਦੇ ਸੀ ਆਪ ਦੇ ਪੁੱਛੇ ਲੜਾਉਣ ਲਈ ਰੱਖਦੇ ਸੀ ਅੱਜ ਉਹ ਮਾਵਾ ਦੇ ਪੁੱਤ ਸੇਵਾ ਕਰਦੇ ਸੀ ਲੋਕਾਂ ਦੀ ਪੰਜਾਬ ਦੇ ਲੋਕਾਂ ਦੇ ਜੁਦਾ ਕੇ ਵਿਧਾਨ ਸਭਾ ਚ ਭੇਜਤੇ ਹੁਣ ਇਹਨਾਂ ਦੇ ਗੱਲਿੱਕਾ ਹੋ ਰਿਹਾ ਕਿ ਸਾਡੀਆਂ ਆਉਣ ਵਾਲੀਆਂ ਪੀੜੀਆਂ ਦਾ ਕੀ ਬਣੂਗਾ ਕਿਉਂਕਿ ਇਹਨਾਂ ਕਰਤਾ ਸੀ ਪੀੜੀ ਦਾ ਪੀੜੀ ਚੱਲੀ ਜਾਊਗਾ ਐਮਐਲਏ ਮਾਤਰੀ ਬਣੀ ਜਾਵਾਂਗੇ ਜੇ ਹਰਗੇ ਤਾਂ ਰਾਸਵਾ ਚ ਤੁਰ ਗਿਆ ਕਰਾਂਗੇ ਪਰ ਹੁਣ ਸਾਰੇ ਦਰਵਾਜ਼ੇ ਬੰਦ ਹੋ ਗਏ ਇਸ ਕਰਕੇ ਪੰਜਾਬ ਦੇ ਲੋਕਾਂ ਦੀ ਇਹ ਗੱਲ ਸੁਣ ਕੇ ਉੱਥੇ ਮੈਂ ਬਿਜਲੀ ਦੀ ਗੱਲ ਕਰਦਾਗਾ ਬਿਜਲੀ ਦੇ ਖੇਤਰ ਦੇ ਵਿੱਚ ਜਿੱਥੇ ਮੁੱਖ ਮੰਤਰੀ ਸਾਹਿਬ ਨੇ 300 ਜੂਲਟ ਮਾਪ ਕੀਤਾ 90% ਘਰਾਂ ਨੂੰ ਮੁਫਤ ਬਿਜਲੀ ਦਿੱਤੀ ਆ ਉੱਥੇ ਬਿਜਲੀ ਦੇ ਥਪਾ ਦੰਦੇ ਵਿੱਚ ਵੀ ਰਿਕਾਰਡ ਤੋੜ ਵਾਧਾ ਹੋਇਆ ਪੀਕ ਸੀਜ਼ਨ ਦੇ ਵਿੱਚ ਅੱਜ ਪੰਜਾਬ ਦੇ ਲੋਕਾਂ ਨੂੰ ਜਾ ਕੇ ਪੁੱਛ ਲੋ ਝੋਨੇ ਦੇ ਸੀਜ਼ਨ ਬਿਜਲੀ ਦਾ ਕਟ ਨਹੀਂ ਲੱਗਿਆ ਜੋ 8-8 ਘੰਟੇ ਬਿਜਲੀ 10-10 12-12 ਘੰਟੇ ਬਿਜਲੀ ਦਿੱਤੀ ਨਾਲ 600 ਜੂਤ ਮਾਰ ਕੀਤੀ ਇੱਥੇ ਨਗਾ ਕਿ ਬਿਜਲੀ ਨੂੰ ਨਿਚਿਤ ਕੀਤਾ ਕਿ ਰਾਤ ਨੂੰ ਨਾ ਕਿਸਾਨ ਦਿਨੇ ਦਿਨੇ ਬਿਜਲੀ ਵਰਤ ਲੈ ਰਾਤ ਨੂੰ ਨਾ ਜਾਗਣਾ ਪਵੇ ਤੇ ਵੀ ਮੁੱਖ ਮੰਤਰੀ ਸਾਹਿਬ ਦੀ ਪਹਿਲ ਸੀਗੀ ਇਹ ਤੋਂ ਦਾਵਾ ਮੈਂ ਧੰਭਾਰ ਕਰਦਾਗਾ ਜੋ ਫਰਮਲ ਪਲਾਂਟ ਪ੍ਰਾਈਵੇਟ ਸੀਗਾ ਜੋ ਜੀਵੀ ਕੇਗਾ ਫਰਮਲ ਪਲਾਂਟ ਖਰੀਦਿਆ ਗਿਆਗਾ ਜਿਹੜਾ ਇੱਕ ਹਜ਼ਾਰ ਕਰੋੜ ਦੇ ਵਿੱਚ ਖਰੀਦਿਆ ਗਿਆ ਸਪੀਕਰ ਸਾਹਿਬ ਜੇ 1 ਜੂਟ ਤੇ 1 ਮੈਗਾਵਾਟ ਤੇ ਅੱਜ ਸਰਮਣ ਪਲਾਟ ਲਾਉਣਾ ਹੋਵੇ 8.5 ਕਰੋੜ ਰੁਪਏ ਦਾ ਖਰਚਾ ਆਉਂਦਾਗਾ ਪਰ ਮੁੱਖ ਮੰਤਰੀ ਸਾਹਿਬ ਨੇ ਉਹਨੇ 1000 ਕਰੋੜ ਦੇ ਵਿੱਚ ਜੋ ਪਲਾਂਟ ਖਰੀਦਿਆਗਾ ਉਹ 2 ਕਰੋੜ ਪ੍ਰਤੀ ਮੈਗਾਵਾਟ ਦੇ ਨਾਲ ਖਰੀਦਿਆਗਾ ਜਿਹਦੇ ਨਾਲ ਪੰਜਾਬ ਸਰਕਾਰ ਦੀ 350 ਕਰੋੜ ਰੁਪਇਆ ਬਚਤ ਹੋਊਗੀ ਜਿਹੜੀ ਬਹੁਤ ਵੱਡੀ ਉਪਲਬਧੀ ਆ ਇਹ ਤੋਂ ਇਲਾਵਾ ਸੋਲੇ ਦੇ ਊਰਜਾ ਦੇ ਵਿੱਚ ਜਿਹੜੇ ਵੱਡੇ ਵੱਡੇ ਲੈਣੇ ਕੰਟਰੈਕਟ ਕੀਤਾ ਸੀ ਐਗਰੀਮੈਂਟ ਕੀਤਾ ਹੋਏ ਸੀਗੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਣਾਗਾ ਐਗਰੀਮੈਂਟ ਕਿੰਨੇ ਹੋਏ ਸੀਗੇ ਪ੍ਰਤੀ ਜੂੰਟ 4 ਰੁਪਏ 73 ਪੈਸੇ ਤੋਂ ਲੈ ਕੇ 17 ਰੁਪਏ 91 ਪੈਸੇ ਤੱਕ ਜਾੜੀ ਕਿ ਪੰਜਾਬ ਦਾ ਖਜ਼ਾਨਾ ਸੋਨਰ ਦੇ ਨਾਂ ਤੇ ਪ੍ਰਾਈਵੇਟ ਲੋਕਾਂ ਨੂੰ ਆਪਣੇ ਹੀ ਸੋਨਰ ਲਾ ਕੇ ਰਾਜਨੀਤਿਕ ਲੋਕਾਂ ਨੇ 17 ਰੁਪਏ 91 ਪੈਸੇ ਤੱਕ ਇੱਕ ਜੂੰਟ ਦਾ ਰੇਖ ਦਿੱਤਾ ਪਰ ਮੁੱਖ ਮੰਤਰੀ ਸਾਹਿਬ ਨੇ ਕਿੱਤੇ ਆ ਹੁਣੇ ਰੇਟ ਦਿੱਤਾਗਾ 2 ਰੁਪਏ ਤੇ 30 ਪੈਸੇ ਤੇ ਕਿਤੇ 14 ਰੁਪਏ 17 ਰੁਪਏ 91 ਪੈਸੇ ਤੇ ਕਿਤੇ 2 ਰੁਪਏ 30 ਪੈਸੇ ਜਿਹਦੇ ਨਾਲ 50 ਸਰਕਾਰ 250 4 ਸੂਰਜੀ ਊਰਜਾ ਪੈਗਾਵਾੜ ਦੇ ਸਮਝੌਤੇ ਕੀਤੇ ਨੇ ਇਹਦੇ ਨਾਲ ਕਰੋੜਾਂ ਰੁਪਏ ਦੀ ਸਾਡੀ ਬਚਤ ਹੋਊਗੀ ਉਸ ਤੋਂ ਇਲਾਵਾ ਜੋ ਚਾਰਖੰਡ ਪਿਛਵਾੜਾ ਕੋਲ ਖਾਣਾ ਜਿਹੜੀ ਪਿਛਲੇ 7 ਸਾਲਾਂ ਤੋਂ ਬੰਦ ਪਈ ਸੀ ਉਸ ਨੂੰ ਚਾਲੂ ਕੀਤਾ ਗਿਆ ਜਿਹਦੇ ਵਿੱਚ 40 ਲੱਖ ਮੈਟ੍ਰਿਕ ਜਿਹੜਾ ਹੈਗਾ ਸਾਡਾ ਕੋਲਾ ਪਾਇਆਗਾ ਜਿਹਦੇ ਨਾਲ ਪੰਜਾਬ ਨੂੰ 4.500 ਕਰੋੜ ਰੁਪਏ ਦੀ ਬਚਤ ਹੋਈ ਆ ਜੋ ਕਿ ਬਹੁਤ ਵੱਡਾ ਉਪਰਾਲਾ ਆ ਜਿਹੜੀ ਕੋਲਾ ਖਾਣ ਸਾਡੀ ਚੱਲੀ ਆ ਜਿਹਦੇ ਨਾਲ ਸਾਡੇ ਸਰਕਾਰੀ ਖਰਬਲ ਪਲਾਂਟਾਂ ਨੂੰ ਜਿਹੜਾ ਕੋਲਾ ਮਿਲੂਗਾ 450 ਕਰੋੜ ਦੀ ਸਾਡੀ ਉਹ ਬਚਤ ਹੋਊਗੀ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹਣਾਗਾ ਅੱਗੇ ਖੇਡਾਂ ਵਾਲੇ ਪਾਸੇ ਜੋ ਖੇਡਾਂ ਸੀਗੀਆਂ ਸਾਡਾ ਪੰਜਾਬ ਕਦੇ ਖੇਡਾਂ 'ਚ ਮੋਹਰੀ ਸੀਗਾ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਸਾਡੇ ਖੇਡ ਮੰਤਰੀ ਗਰਮੀਰ ਬੀਤ ਹੇਰ ਜੀ ਦਾ ਜਿਨ੍ਹਾਂ ਨੇ ਖੇਡਾਂ ਬਤਨ ਪੰਜਾਬ ਦੀਆਂ ਕਰਾ ਕੇ ਕਿੱਥੇ ਵੱਡੇ ਨਾਮ ਦਿੱਤੇ ਮੈਂ ਤੁਹਾਨੂੰ ਦੱਸਣਾ ਚਾਹਣਾਗਾ ਕਿ ਪਹਿਲੀ ਵਾਰੀ ਹੋਇਆ ਕਿ 1952 ਤੋਂ ਬਾਅਦ ਪੰਜਾਬ ਦੇ 20 ਖਿਡਾਰੀਆਂ ਨੇ ਏਸ਼ੀਆ ਖੇਡਾਂ ਦੇ ਵਿੱਚ ਤਗਵੇਂ ਜਿੱਤੇ ਜਿਹਦਾ ਸਿਹਰਾ ਪੰਜਾਬ ਸਰਕਾਰ ਨੂੰ ਜਾਂਦਾ ਉਹਦੀ ਤਿਆਰੀ ਵਾਸਤੇ ਮੈਂ ਦੱਸਣਾ ਚਾਹਣਾ ਤਗਵੇਂ ਜਿੱਤਣ ਵਾਲਿਆਂ ਨੂੰ ਜਿੱਥੇ ਨਾਮ ਦਿੱਤੇ ਪਹਿਲੀ ਵਾਰੀ ਹੋਇਆ ਕਿ ਉਹਨਾਂ ਦੀ ਤਿਆਰੀ ਬਾਤ ਤੇ ਵੀ ਪਹਿਲਾਂ ਪਹਿਲਾਂ 8.5 ਲੱਖ ਰੁਪਇਆ ਇਹਨਾਂ ਖਿਡਾਰੀਆਂ ਨੂੰ ਦਿੱਤਾ ਗਿਆ ਤਾਂ ਕਿ ਉਹ ਤਿਆਰੀ ਕਰ ਲੈਣ ਫਿਰ ਜਿੱਤ ਕੇ ਆਉਣ ਤੋਂ ਬਾਅਦ ਤਗਦੇ ਜਿੱਤਣ ਵਾਲੇ 20 ਖਿਡਾਰੀਆਂ ਨੂੰ 29.25 ਕਰੋੜ ਦੇ ਨਗਦ ਨਾਮ ਦਿੱਤੇ ਗਏ ਇੱਥੇ ਵਸਲੀ ਟੋਕੀਓ 올림픽 ਦੇ ਵਿੱਚ ਹਾਕੀ ਜਿੱਤਣ ਵਾਲੀ ਟੀਮ ਨੂੰ ਜਿਹੜਾ ਬੜੇ ਲੰਮੇ ਸਮੇਂ ਬਾਅਦ ਕਾਂਸੀ ਦਾ ਤਗਮਾ ਆਇਆ ਸੀਗਾ ਸਾਡੇ ਇੱਕ ਐਥਲੀਟ ਨੂੰ ਸਾਡੀ ਕ੍ਰਿਕਟ ਦੀ ਅਰਮਨਪ੍ਰੀਤ ਨੂੰ ਜਾਨੀ ਕਿ 11 ਖਿਡਾਰੀਆਂ ਨੂੰ ਪੀਸੀਐਸ ਤੇ ਪੀਪੀ ਦੀਆਂ ਨੌਕਰੀਆਂ ਦਿੱਤੀਆਂ ਗਈਆਂ ਜਿਹੜਾ ਇਹਨਾਂ ਦੇ ਵੇਲੇ ਬਣਦਾ ਸੀ ਪਰ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਨੌਕਰੀਆਂ ਦੇ ਕੇ ਉਹਨਾਂ ਨੂੰ ਦੱਸਿਆ ਕਿ ਜੇ ਪੰਜਾਬ ਦੇ ਲਈ ਮੈਡਲ ਲੈ ਕੇ ਆਉਂਗੇ ਸਾਡੇ ਦਰਵਾਜ਼ੇ ਖੁੱਲ੍ਹਿਆ ਤੁਹਾਡਾ ਪੂ ਇੱਕ ਸਰਕਤ ਆ ਸਾਡੇ ਉਹਨਾਂ ਗਾਰਿਆ ਖਾਰੀਆਂ ਨੂੰ ਨੌਕਰੀ ਦਿੱਤੀ ਗਈ ਕਿਉਂਕਿ ਮਾਨ ਸਾਹਿਬ ਸਰਕਾਰ ਦੀ ਵੱਡੀ ਪ੍ਰਾਪਤੀ ਆ ਇੱਥੇ ਹੀ ਬੱਸ ਨਹੀਂ ਗਏ ਜਿਹੜੇ ਖੇਡਾਂ ਵੱਤਰ ਪੰਜਾਬ ਦੀਆਂ ਦੇ ਵਿੱਚ 8.97 ਕਰੋੜ ਦੇ ਨਗਦ ਨਾਮ ਦਿੱਤੇ ਗਏ ਆ ਇਸ ਦਾ ਵੀ ਵੱਡਾ ਇਹ ਹੋਇਆ ਕਿ ਪਿਛਲੇ ਇਹ ਵਰੀ ਜਿੱਥੇ 4.5 ਲੱਖ ਖਿਡਾਰੀਆਂ ਨੇ ਖੇਡਾਂ ਦੇ ਵਿੱਚ ਭਾਗ ਲਿਆਗਾ ਅੱਜ ਪੰਜਾਬ ਦੇ ਗਰਾਊਂਡ ਰਾਦੇ ਵਿੱਚ ਰਾਉਂਡ ਤਾਉਣ ਲੱਗੀ ਇੱਥੇ ਹੀ ਵਸਣਗੇ ਧੰਵਾਲ ਕਰਦਾ ਹਜ਼ਾਰ ਖੇਡ ਨਰਸਰੀਆਂ ਜੋ ਗਮੀਤ ਸਿੰਘ ਮੀਤਹੇਰ ਜੀ ਦੇ ਖੇਡ ਪਾਲਸੀ ਲੈ ਕੇ ਆ ਰਹੇ ਨੇ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ 1000 ਨਵੀਆਂ ਖੇਡ ਨਰਸਰੀਆਂ ਖੋਲੀਆਂ ਜਾ ਰਹੀਆਂ ਨੇ ਇਸੇ ਦੀ ਵਸਣਗੇ ਜਿਹੜਾ ਖੇਡ ਭਾਗ ਦਾ ਸਟਾਫ ਸੀਗਾ ਜਿਹੜਾ ਕਦੇ 3500 ਤੱਕ ਸੀਗਾ ਉਹਨਾਂ ਦੇ ਵਿੱਚ ਨਵੀਂ ਭਰਤੀ ਕਰਕੇ 2360 ਸਤਾਬ ਭਰਤੀ ਕੀਤਾ ਜਾ ਰਿਹਾ ਕੋਟ ਭਰਤੀ ਕੀਤੇ ਜਾ ਰਹੇ ਨੇ ਤਾਂ ਕਿ ਸਾਡੇ ਬੱਚੇ ਨੂੰ ਕੋਚਿੰਗ ਡਾਈਟ ਮਿਲ ਸਕੇ ਤੇ ਪਾਗ ਲੈ ਸਕਣ ਸੋ ਮੇਰਾ ਕਹਿਣ ਦਾ ਮਤਲਬ ਆ ਕਿ ਜੇ ਬੈਠ ਕੇ ਸੁਣ ਲੈਂਦੇ ਅੱਜ ਸੁਣਿਆ ਜਾਂਦਾ ਨਹੀਂ ਕਿਉਂਕਿ ਇਹਨਾਂ ਦੇ 70 ਸਾਲ ਸਾਡੇ 2 ਸਾਲ ਤੇ ਹੁਣੇ ਨਾਰੇ ਪਤਾ ਕਿਉਂ ਮਾਰਦੇ ਆ ਗੱਲ ਕੌੜੀ ਲੱਗੂ ਇਹਨਾਂ ਦੀ ਟਿਕਟ ਦੀ ਦੌੜ ਆ ਤੇ ਹਾਈ ਕਮਾਂਡ ਵੇਖੇ ਬੜਿੰਗ ਸਾਹਿਬ ਉਧਰ ਮੰਗਦੇ ਇੱਕ ਫਰੋਜਪੁਰ ਮਿਲ ਜੇ ਕਦੇ ਬਠਿੰਡੇ ਪਾ ਦਿਆ ਕੋਈ ਨਾ ਵੇਜੇ ਬੜਿੰਗ ਸਾਹਿਬ ਤੁਹਾਨੂੰ ਮਿਲ ਚੁੱਕੀ ਬਾਜਵਾ ਸਾਹਿਬ ਘਰੇ ਟਿਕਟ ਮੰਗਦੇ ਆ ਕੀ ਆ ਮਿਲ ਜੇ ਇਹ ਟਿਕਟ ਦੌੜ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪੈਸਾ ਜਿਹੜਾ ਟੈਕਸ ਆ ਹੁੰਦਾ ਅੱਜ ਉੱਥੇ ਗੱਲ ਨਹੀਂ ਸੁਣੀ ਜਾ ਰਹੀ ਅੱਜ ਸਹੀ ਕਿਹਾ ਮਾਨ ਸਾਹਿਬ ਨੇ ਕਿ ਜਿੰਦਾ ਲਾ ਦਿੱਤਾ ਜਾਵੇ ਜਿੰਦਾ ਇਹ ਕਿਸਮਬੋੜਕ ਗੱਲ ਸੀ ਕਿ ਸਾਡੀ ਗੱਲ ਸੁਣ ਲੈਣਾ ਜਿਹੜੇ ਸਾਧਨ ਹੁੰਦਾ ਪ੍ਰਧਾਨ ਸਭਾ ਹੁੰਦੀ ਆ ਇਹ ਬੈਸਪਾਤੇ ਹੁੰਦੀ ਆ ਇੱਥੇ ਬੈਸ ਹੋਵੇ ਗੱਲ ਦਾ ਜਵਾਬ ਦਿੱਤਾ ਜਾਵੇ ਜਿੰਨਾ ਤੋਂ ਅਸੀਂ ਸਿੱਖਣਾ ਸੀ ਅੱਜ ਸਾਨੂੰ ਕੀ ਦੇ ਰਹੇ ਨੇ ਸੋ ਮੈਂ 2 ਸਾਲ ਦੀਆਂ ਪ੍ਰਾਪਤੀਆਂ ਦੇ ਉੱਤੇ ਮੈਨੂੰ ਮਾਣ ਆਉਣ ਵਾਲੇ 5 ਸਾਲਾਂ ਦੇ ਵਿੱਚ ਅਸੀਂ ਜਾਵਾਂਗੇ ਲੋਕਾਂ ਦੇ ਵਿੱਚ ਇਹ ਕਹਿ ਕੇ ਵੋਟ ਮੰਗਾਗੇ ਜੇ ਕੰਮ ਕੀਤਾ ਤਾਂ ਵੋਟ ਪਾ ਦੇ ਨਹੀਂ ਨਾ ਪਾਇਓ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾੜੀ ਕਹਿ ਸਕਦਾ ਜਾਂ ਸ੍ਰੀ ਰਵਿੰਦ ਕੇਜਰੀਆ ਸਾਹਿਬ ਕਹਿ ਸਕਦੇ ਆ ਸੋ ਮੈਂ ਇਸ ਧੰਨਵਾਦ ਦੇ ਮਤੇ ਤੇ ਐਨਾ ਕਹਿੰਦਾ ਹੋਇਆ ਆਪਣਾ ਭਾਸ਼ਣ ਸਵਾਪਤ ਕਰਦਾ ਜੋ ਪ੍ਰਾਪਤੀਆਂ ਕੀਤੀਆਂ ਨੇ 2 ਸਾਲ ਦੇ ਵਿੱਚ ਸਲਾਕਾ ਜੋਗ ਨੇ 70 ਸਾਲਾਂ ਦੇ ਮੁਕਾਬਲੇ ਨੇ ਚਾਹੇ ਸਿੱਕਿਆ ਹੋਵੇ ਖੇਤਰ ਹਿੱਡਾ ਹੋਣ ਬਿਜਲੀ ਦਾ ਖੇਤਰ ਹੋਵੇ ਸਿਹਤ ਦਾ ਕੰਮ ਹੋਵੇ ਹਰ ਪੱਖੋਂ ਪੰਜਾਬ ਖੁਸ਼ਹਾਲ ਹੁੰਦਾ ਜਾਂਦਾ ਮੈਂ ਅਸੀਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਆ ਅੱਜ ਕਿਤੇ ਮੁੱਖ ਮੰਤਰੀ ਸਾਹਿਬ ਮੀਟਿੰਗਾਂ ਕਰਦੇ ਨੇ ਮੀਟਗਾ ਇਸ ਲਈ ਨਹੀਂ ਹੁੰਦੀਗਾ ਕਿ ਹੋਟਲ ਕਿਵੇਂ ਖੋਲਣੇ ਨੇ ਮੀਟਗਾ ਇਸ ਲਈ ਨਹੀਂ ਹੁੰਦੀਗਾ ਕਿ ਬੱਸਾਂ ਤੇ ਕਾਬੂ ਕਿਵੇਂ ਪਾਉਣਾਗਾ ਅੱਜ ਮੀਟਗਾ ਹੁੰਦੀਗਾ ਪੰਜਾਬ ਦੇ ਲੋਕਾਂ ਨੂੰ ਖੁਸ਼ਹਾਲੀ ਕਿਵੇਂ ਦੇਣੀਆਂ ਪੰਜਾਬ ਦੇ ਲੋਕਾਂ ਨੂੰ ਤਰੱਕੀ ਤੇ ਕਿਵੇਂ ਲੈ ਕੇ ਆਉਣਾ ਅੱਜ ਮੀਟਗਾਏ ਨਹੀਂ ਹੁੰਦੀ ਤੇ ਰੂਸਾਂ ਨੂੰ ਕਿਹੜੀ ਕੋਟੀ ਦਿੱਤੀ ਜਾਵੇ ਅੱਜ ਮੀਟਗਾਏ ਹੁੰਦੀ ਆ ਕਿ ਪੰਜਾਬ ਦੀ ਤਰੱਕੀ ਕਿਵੇਂ ਹੋਵੇ ਗਰੀਬ ਤੱਕ ਪਸਾਰ ਤੱਕ ਲਾਭ ਕਿਵੇਂ ਮਿਲ ਸਕੇ ਜਿਹੜੇ ਫੌਜੀ ਛੀਂਦ ਹੋ ਜਾਂਦੇ ਸੀ The <laughs> cat ਵਖਮਤੀ ਸਾਹਿਬ ਪਰਿਵਾਰਾਂ ਨੂੰ ਆਪਣਾ ਪਰਿਵਾਰ ਸਮਝ ਕੇ ਇੱਕ ਇੱਕ ਕਰੋੜ ਰੁਪਏ ਆਪ ਦੇ ਕੇ ਆਉਂਦੇ ਆ ਇਤੋਂ ਵੱਡੀ ਪ੍ਰਾਪਤੀ ਕੋਈ ਹੋਰ ਨਹੀਂ ਹੋ ਸਕਦੀ ਭਾਵੇਂ ਅਸੀਂ ਸ਼ਹੀਦਾਂ ਬੋਲ ਨਹੀਂ ਮੋੜ ਸਕਦੇ ਪਰ ਉਹ ਪਰਿਵਾਰ ਜੁਖਮਤੀ ਸਾਹਿਬ ਨੇ ਸਾਡੇ ਪਰਿਵਾਰ ਆ ਤਿੰਨ ਵੇਲੇ ਵੀ ਸ਼ਹੀਦਾਂ ਹਮਦਗਾਰਾਂ ਦਸ ਦਿਨ ਕਿੰਨੇ ਪੈਸੇ ਦਿੱਤੇ ਸੀਗੇ ਸੋ ਹਰ ਤਖੋਂ ਲੱਗੇ ਹੋਇਆ ਜਿਹੜੇ ਜੰਗੀ ਵਿਧਵਾਵਾਂ ਨੇ ਉਹਨਾਂ ਦੀਆਂ ਪੈਨਸ਼ਨ ਅੱਜ ਵਾਧਾ ਧਰਮੀ ਫੌਜੀ ਉਹਨਾਂ ਦੀਆਂ ਪੈਨਸ਼ਨਾਂ 'ਚ ਵਾਧਾ ਜੋ ਵੀ ਅੱਜ ਪੰਜਾਬ ਸਰਕਾਰ ਦੇ ਧਿਆਨ ਚਾਉਂਦਾ ਤੇ ਇੱਥੇ ਨੌਕਰੀਆਂ ਦਿੱਤੀਆਂ ਗਈਆਂ ਅੱਜ 40000 ਤੋਂ ਉੱਪਰ ਨੌਕਰੀਆਂ ਦਿੱਤੀਆਂ ਗਈਆਂ ਕਿਸੇ ਪਿੰਡ ਚ ਚਲੇ ਜਾਓ ਕਿਸੇ ਦੇ ਵਿੱਚ ਦੋ ਕਿਸੇ ਦੇ ਵਿੱਚ ਪੰਜ ਕਿਸੇ ਦਾ ਰਿਸ਼ਤੇਦਾਰ ਭਰਤੀ ਹੋਇਆ ਤੇ ਉਹ ਲੋਕ ਭਰਤੀ ਹੋਇਆ ਜਿਨ੍ਹਾਂ ਨੂੰ ਕਹਿੰਦੇ ਆਸ ਨਹੀਂ ਸੀਗੀ